ਹਾਂਜੀ ਰਾਜੇ, ਆਵਾਜ਼ ਸਹੀ ਆ ਰਹੀ ਹੈ? ਇੱਕ ਵਾਰੀ ਦੱਸ ਦਿਓ। ਫੋਟੋ ਦੱਸ ਦਿਓ ਸਹੀ ਆ ਰਹੀ ਹੈ, ਕਿਉਂਕਿ ਆਪਾਂ ਨੂੰ ਪਿਛਲੀ ਕਲਾਸ ਦੇ ਵਿੱਚ ਇੱਕ ਸਟੂਡੈਂਟ ਨੇ ਕਿਹਾ ਸੀਗਾ ਕਿ ਮੈਮ, ਜਿਹੜੀ ਫੋਟੋ ਆ ਪ੍ਰੋਪਰ ਵਿਜ਼ੀਬਲ ਨਹੀਂ ਸੀਗਾ ਕੰਟੈਂਟ। ਤਾਂ ਉਸੇ ਕਰਕੇ ਰਾਜੇ ਆਪਾਂ ਫੰਡਾਮੈਂਟਲ ਡਿਊਟੀਜ਼ ਦੀ ਕਲਾਸ ਆ ਜਿਹੜੀ ਉਹ ਦੁਬਾਰਾ ਕਰਨ ਲੱਗੇ ਆ, ਅਦਰਵਾਈਜ਼ ਆਪਣੇ ਇਹ ਕੰਪਲੀਟ ਹੋ ਗਏ ਸੀਗੇ। ਤਾਂ ਮੈਨੂੰ ਹੁਣ ਇੱਕ ਵਾਰੀ ਦੱਸ ਦਿਓ ਕਿ ਤੁਹਾਨੂੰ ਮੇਰੀ ਆਵਾਜ਼ ਤੇ ਜਿਹੜੀ ਫੋਟੋ ਉਹ ਪ੍ਰੋਪਰ ਆ ਰਹੀ ਹੈ। ਲਿੰਕ ਨੂੰ ਸ਼ੇਅਰ ਕਰ ਦਿਓ ਰਾਜੇ, ਜਿਹੜੇ ਜਿਹੜੇ ਆਨਲਾਈਨ ਆ ਲਾਈਕ ਕਰ ਦਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਰਾਜੇ ਆਪਾਂ ਆਪਣੀ ਕਲਾਸ। ਮੈਨੂੰ ਦੱਸ ਦਿਓ ਰਾਜੇ ਜੇ ਕੋਈ ਪ੍ਰੋਬਲਮ ਹੋਈ ਤਾਂ, ਨਹੀਂ ਤਾਂ ਆਪਾਂ ਅੱਜ ਪ੍ਰੈਜ਼ੀਡੈਂਟ ਵਾਲਾ ਟੌਪਿਕ ਕਰਨਾ ਸੀ, ਹੁਣ ਉਹ ਆ ਜਿਹੜਾ ਉਹ ਆਪਾਂ ਕੱਲ੍ਹ ਕਰਾਂਗੇ। ਤੇ ਤੁਸੀਂ ਅੱਜ ਫੰਡਾਮੈਂਟਲ ਡਿਊਟੀਜ਼ ਆ ਜਿਹੜੇ ਉਹਨਾਂ ਨੂੰ ਆਪਾਂ ਦੁਬਾਰਾ ਕਰ ਰਹੇ ਹਾਂ। ਜੁੜ ਜਾਓ ਸਾਰੇ ਕਲਾਸ ਨਾਲ, ਜਿਹੜਾ ਆਪਾਂ ਕਲਾਸ ਨੂੰ ਸ਼ੁਰੂ ਕਰ ਸਕੀਏ। ਫੰਡਾਮੈਂਟਲ ਡਿਊਟੀਜ਼ ਰਾਜੇ, ਜਿਵੇਂ ਆਪਾਂ ਨੂੰ ਸੰਵਿਧਾਨ ਦੇ ਵੱਲਾਂ ਭਾਗ ਚਾ ਤਿੰਨ ਦੇ ਵਿੱਚ ਆ ਜਿਹੜੇ ਪਾਰਟ ਤਿੰਨ ਦੇ ਵਿੱਚ ਆਪਾਂ ਨੂੰ ਆਪਣੇ ਫੰਡਾਮੈਂਟਲ ਰਾਈਟਸ ਦਿੱਤੇ ਗਏ ਆ, ਤਾਂ ਉਸੇ ਤਰ੍ਹਾਂ ਉਹਨਾਂ ਰਾਈਟਸ ਦੇ ਬਦਲੇ ਸਾਨੂੰ ਕੁਝ ਡਿਊਟੀਜ਼ ਵੀ ਹੈ ਜੋ ਅਦਾ ਕਰਨੇ ਪੈਂਦੇ ਆ, ਤੇ ਜਿਹੜੇ ਕਿ ਆਪਾਂ ਨੂੰ ਪਾਰਟ ਫੋਰ ਏ ਦੇ ਵਿੱਚ ਦਿੱਤੇ ਗਏ ਆ। ਆਪਣੇ ਰਾਜੇ ਮੂਲ ਸੰਵਿਧਾਨ ਦੇ ਵਿੱਚ ਕੋਈ ਵੀ ਫੰਡਾਮੈਂਟਲ ਰਾਈਟ ਨਹੀਂ, ਫੰਡਾਮੈਂਟਲ ਡਿਊਟੀ ਹੈ ਨਹੀਂ ਸੀਗੀ। ਜਦੋਂ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਸੀ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਸੀ, ਤਾਂ ਆਪਣੇ ਸੰਵਿਧਾਨ ਦੇ ਵਿੱਚ ਕੋਈ ਵੀ ਜਿਹੜੀ ਫੰਡਾਮੈਂਟਲ ਡਿਊਟੀ ਆ ਉਹ ਸ਼ਾਮਿਲ ਨਹੀਂ ਸੀਗੀ। ਤਾਂ ਫਿਰ ਕਦੋਂ ਸ਼ਾਮਲ ਕੀਤਾ ਗਿਆ ਫੰਡਾਮੈਂਟਲ ਡਿਊਟੀਜ਼ ਨੂੰ? ਬਤਾਲੀ ਅਮੈਂਡਮੈਂਟ ਹੋਈ ਸੀ ਰਾਜੇ ਜਿਹੜੀ ਉੱਨੀ ਸੌ ਛਿਆਸੀ ਦੇ ਵਿੱਚ ਐਮਰਜੈਂਸੀ ਕਾਲ ਦੇ ਦੌਰਾਨ। ਬਹੁਤ ਇੰਪੋਰਟੈਂਟ ਮੇਜਰ ਅਮੈਂਡਮੈਂਟ ਆ ਰਾਜੇ, ਉਹਦੇ ਵਿੱਚੋਂ ਕਾਫੀ ਕੁਐਸਚਨ ਬਣਦੇ ਆ, ਉਹਨੂੰ ਕਵਰ ਕਰਿਓ ਉਸ ਅਮੈਂਡਮੈਂਟ ਨੂੰ। ਤੁਸੀਂ ਆਪਣਾ ਜਿਹੜਾ Master Classes Punjab ਆ ਉਹਦੇ ਤੇ ਤੁਸੀਂ ਜਾਇਓ, ਤੁਹਾਨੂੰ ਇੱਕ ਟੌਪਿਕ ਮਿਲ ਜੂਗਾ ਮੇਜਰ ਅਮੈਂਡਮੈਂਟਸ। ਉੱਥੇ ਆਪਾਂ ਜਿਹੜੀ ਇਹ ਸਾਰੇ ਅਮੈਂਡਮੈਂਟਸ ਆ ਆਪਣੇ ਕੀਤੇ ਆ, ਉੱਥੋਂ ਤੁਸੀਂ ਦੇਖ ਸਕਦੇ ਆ। ਬਤਾਲੀ ਅਮੈਂਡਮੈਂਟ ਆ ਜਿਹੜੀ, ਜਿਹਨੂੰ ਮਿਨੀ ਸੰਵਿਧਾਨ ਕਿਹਾ ਜਾਂਦਾ, ਐਮਰਜੈਂਸੀ ਕਾਲ ਦੇ ਦੌਰਾਨ ਹੋਈ ਆ। ਕਾਫੀ ਇੰਪੋਰਟੈਂਟ ਅਮੈਂਡਮੈਂਟ ਆ ਰਾਜੇ ਇਹ। ਫੋਰਟੀ ਫੋਰਥ ਵੀ ਕਾਫੀ ਇੰਪੋਰਟੈਂਟ ਆ, ਇਹਨਾਂ ਚੋਂ ਕਾਫੀ ਕੁਐਸਚਨ ਬਣ ਜਾਂਦੇ ਆ, ਇਹਨਾਂ ਨੂੰ ਕਵਰ ਕਰਿਓ ਤੁਸੀਂ ਉੱਥੇ ਜਾ ਕੇ। ਤਾਂ ਰਾਜੇ ਮੂਲ ਸੰਵਿਧਾਨ ਦੇ ਵਿੱਚ ਜਿਹੜੇ ਫੰਡਾਮੈਂਟਲ ਡਿਊਟੀਜ਼ ਆ ਉਹ ਕੋਈ ਨਹੀਂ ਸੀ।
ਇਹਨਾਂ ਨੂੰ ਜਦੋਂ ਬਤਾਲੀ ਅਮੈਂਡਮੈਂਟ ਹੋਈ ਆਪਣੀ ਉੱਨੀ ਸੌ ਛਿਹੱਤਰ ਦੇ ਵਿੱਚ, ਤਾਂ ਜਿਹੜੇ ਦਸ ਫੰਡਾਮੈਂਟਲ ਡਿਊਟੀਆਂ ਆ, ਉਹਨਾਂ ਨੂੰ ਸ਼ਾਮਿਲ ਕੀਤਾ ਗਿਆ। ਰਾਜੇ, ਹੁਣ ਤੁਸੀਂ ਬਾਈ ਜਾਣੇ ਮੇਰੇ ਨਾਲ ਲਾਈਵ ਜੁੜ ਚੁੱਕੇ ਆ, ਤਾਂ ਕਲਾਸ ਦਸ ਤੋਂ ਪੰਦਰਾਂ ਮਿੰਟ ਦੀ ਕਲਾਸ ਹੋਊਗੀ, ਕਿਉਂਕਿ ਮੈਂ ਇੱਕ ਵਾਰ ਪਹਿਲਾਂ ਇਹ ਆਲਰੇਡੀ ਸਮਝਾ ਚੁੱਕੀ ਚੁੱਕੀ ਆ। ਇਹ ਵਿਜ਼ੀਬਲ ਨਹੀਂ ਸੀ ਉਦੋਂ ਪ੍ਰੋਪਰ, ਤਾਂ ਕਰਕੇ ਅੱਜ ਦੁਬਾਰਾ ਵੀਡੀਓ ਲੈ ਕੇ ਆਏ ਆ। ਰਾਜੇ, ਕਲਾਸ ਨੂੰ ਲਾਈਕ ਕਰ ਦਿਓ, ਲਿੰਕ ਨੂੰ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇੱਥੇ ਬਿਲਕੁਲ ਫ੍ਰੀ ਦੇ ਵਿੱਚ ਕੰਟੈਂਟ ਪ੍ਰੋਵਾਈਡ ਕੀਤਾ ਜਾ ਰਿਹਾ ਪੋਲੀਟੀਕਲ ਸਾਇੰਸ ਦਾ ਹੈਂਡ ਰਿਟਨ ਨੋਟਸ ਦੇ ਨਾਲ, ਜੋ ਕਿ ਹਰੇਕ ਕੰਪੀਟੀਟਿਵ ਐਗਜ਼ਾਮ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਆ। ਜਿਹੜਾ ਵੀ ਟੌਪਿਕ ਕਵਰ ਕਰ ਰਹੇ ਆ, ਉਹਦੇ ਨਾਲ ਆਪਾਂ ਹਰੇਕ ਐਗਜ਼ਾਮ ਦਾ ਜਿਹੜਾ ਸਿਲੇਬਸ ਹੈਗਾ, ਉਹ ਕਵਰ ਹੋ ਜਾਊਗਾ। ਜਿਹੜੇ ਵੀ ਸਿਲੇਬਸ ਪੇਪਰ ਦੇ ਵਿੱਚ ਰਾਜੇ ਇਹ ਟੌਪਿਕ ਆਉਂਦਾ, ਉਹਦੇ ਸਿਲੇਬਸ ਨੂੰ ਕਵਰ ਕਰੂਗਾ ਇਹ ਟੌਪਿਕ। ਇਹਨੂੰ ਇੰਨਾ ਡੀਪਲੀ ਤਰੀਕੇ ਨਾਲ ਤਿਆਰ ਕੀਤਾ ਹੋਇਆ। ਇੱਕ ਰਾਜੇ ਮਾੜਾ ਜਿਹਾ ਨਾ ਫੀਡਬੈਕ ਦਿਆ ਕਰੋ, ਫਿਰ ਮੈਨੂੰ ਪਤਾ ਲੱਗ ਜਾਂਦਾ ਵੀ ਹਾਂ ਵੀ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ, ਜਾਂ ਜਿਹੜੇ ਸਟੂਡੈਂਟਸ ਨੂੰ ਮੈਂ ਟੀਚ ਕਰਨਾ ਚਾਹੁੰਦੀ ਹਾਂ, ਜੋ ਇਸ ਸਬਜੈਕਟ ਦੇ ਨਾਲ ਰਿਲੇਟਡ ਆ, ਉਹੀ ਮੇਰੇ ਨਾਲ ਜੁੜੇ ਆ। ਇੱਕ ਵਾਰੀ ਮਾੜਾ ਜਿਹਾ ਮੈਨੂੰ ਦੱਸ ਦਿਓ, ਅੱਜ ਆਵਾਜ਼ ਮੇਰੀ ਪ੍ਰੋਪਰ ਆ ਰਹੀ ਆ, ਫੋਟੋ ਪ੍ਰੋਪਰ ਤੁਹਾਨੂੰ ਦਿਖ ਰਹੀ ਆ ਕੰਟੈਂਟ ਦੀ? ਇੱਕ ਵਾਰੀ ਦੱਸ ਦਿਓ। ਤਾਂ ਰਾਜੇ, ਕਰਤੱਵ ਹੁੰਦੇ ਕੀ ਆ, ਡਿਊਟੀਆਂ ਹੁੰਦੀਆਂ ਕੀ ਆ? ਠੀਕ ਹੈ ਰਾਜੇ, ਜੇ ਪ੍ਰੋਪਰ ਆ ਰਹੀ ਹੈ ਤਾਂ ਬਹੁਤ ਵਧੀਆ। ਕਰਤੱਵ ਰਾਜੇ ਉਹ ਜ਼ਿੰਮੇਵਾਰੀ ਜਾਂ ਫਰਜ਼ ਹੁੰਦੇ ਆ ਜਿਹੜੇ ਕਿ ਨਾਗਰਿਕ ਆ ਜਿਹੜਾ, ਉਹ ਆਪਣੇ ਦੇਸ਼, ਆਪਣੇ ਸਮਾਜ ਦੀ ਭਲਾਈ ਦੇ ਵਾਸਤੇ ਕਰਦਾ। ਉਹਦੇ ਵਾਸਤੇ, ਉਹ ਦੇਸ਼ ਦੀ ਭਲਾਈ ਵਾਸਤੇ ਜਾਂ ਸਮਾਜ ਦੀ ਭਲਾਈ ਵਾਸਤੇ ਉਹਨੂੰ ਕਰਨੇ ਪੈਂਦੇ ਆ, ਉਹਨਾਂ ਨੂੰ ਕਰਤੱਵ ਕਿਹਾ ਜਾਂਦਾ। ਜਿਵੇਂ ਅਧਿਕਾਰ ਆ ਜਿਹੜੇ, ਉਹ ਆਪਾਂ ਨੂੰ ਦਿੱਤੇ ਜਾਂਦੇ ਹੈਗੇ, ਫੰਡਾਮੈਂਟਲ ਰਾਈਟਸ ਆ ਜਿਹੜੇ, ਉਹ ਆਪਾਂ ਨੂੰ ਦਿੱਤੇ ਜਾਂਦੇ ਆ ਵੀ ਹਾਂ, ਇਹ ਸਾਡੇ ਅਧਿਕਾਰ ਹੈਗੇ ਆ। ਇਹ ਹੈਗੇ ਜਿਹੜੇ, ਇਹ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਵੀ ਆਪਾਂ ਨੂੰ ਅਦਾ ਕਰਨੇ ਪੈਂਦੇ ਆ ਰਾਜੇ। ਜਿਹੜੇ ਆਪਾਂ ਨਾਗਰਿਕ ਹੁੰਦੇ ਆ ਭਾਰਤ ਦੇ, ਉਹਨਾਂ ਦੇ ਜਿਹੜੇ ਇਹ ਨੈਤਿਕ ਪੱਖ ਦੇ ਨਾਲ ਰਿਲੇਟਡ ਹੁੰਦੇ ਆ ਤੇ ਕੇਵਲ ਭਾਰਤੀ ਨਾਗਰਿਕਾਂ ਲਈ ਹੀ ਹੁੰਦੇ ਆ। ਜਿਹੜੇ ਫੰਡਾਮੈਂਟਲ ਡਿਊਟੀਆਂ ਹੁੰਦੇ ਆ, ਉਹ ਕੇਵਲ ਭਾਰਤੀ ਨਾਗਰਿਕਾਂ ਲਈ ਹੀ ਹੁੰਦੇ ਹਨ, ਠੀਕ ਆ? ਜਿਵੇਂ ਹੁਣ ਮੰਨ ਲਓ ਕੋਈ ਵਿਦੇਸ਼ੀ ਨਾਗਰਿਕ ਆਉਂਦਾ ਰਾਜੇ, ਆਪਾਂ ਉਹਦੇ ਤੋਂ ਉਮੀਦ ਕਰ ਸਕਦੇ ਹਾਂ ਵੀ ਉਹ ਆਪਣੇ ਜਿਹੜੇ ਸੰਵਿਧਾਨ ਆ ਉਹਦੀ, ਉਹਦੇ ਆਦਰਸ਼ਾਂ ਦੀ ਪਾਲਣਾ ਕਰੇ, ਜਾਂ ਆਪਣਾ ਜਿਹੜਾ ਨੈਸ਼ਨਲ ਫਲੈਗ ਆ ਉਹਦਾ ਆਦਰ ਕਰੇ, ਨੈਸ਼ਨਲ ਐਂਥਮ ਆ ਉਹਦਾ ਆਦਰ ਕਰੇ, ਜਾਂ ਆਪਣੇ ਜਿਵੇਂ ਮੰਨ ਲਓ ਦਰਖਤ ਵਗੈਰਾ ਉਹਨਾਂ ਦੀ, ਜਿਵੇਂ ਫੰਡਾਮੈਂਟਲ ਡਿਊਟੀਜ਼ ਦੇ ਵਿੱਚ ਜਿਹੜਾ ਆਪਣਾ ਆਰਟੀਕਲ ਆ ਜੀ ਇਕਵੰਜਾ ਏ ਦਾ ਜੀ ਆਉਂਦਾ, ਉਹਦੇ ਵਿੱਚ ਗ੍ਰੀਨਰੀ ਨਾਲ ਰਿਲੇਟਡ ਹੈ ਨਾ ਰਾਜੇ, ਉਹ ਕੁਦਰਤ ਨਾਲ, ਵਾਤਾਵਰਨ ਨਾਲ ਰਿਲੇਟਡ ਆ। ਉਹਨਾਂ ਤੋਂ ਆਪਾਂ ਉਹ ਉਮੀਦ ਕਰ ਸਕਦੇ ਹਾਂ ਵੀ ਉਹ ਕਰੇ, ਪਰ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਗੀ ਰਾਜੇ। ਜੇ ਉਹ ਨਹੀਂ ਵੀ ਕਰਨਗੇ ਤਾਂ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਗੀ, ਬਟ ਆਪਾਂ ਉਮੀਦ ਕਰ ਸਕਦੇ ਹਾਂ। ਤਾਂ ਰਾਜੇ, ਮੂਲ ਸੰਵਿਧਾਨ ਸੀ ਉਦੋਂ ਕੋਈ ਜਿਹੜਾ ਹੈਗਾ ਉਹਦੇ ਵਿੱਚ ਫੰਡਾਮੈਂਟਲ ਡਿਊਟੀ ਨਹੀਂ ਸੀਗੀ, ਜ਼ੀਰੋ ਡਿਊਟੀ ਸੀਗੀ। ਇਹਨੂੰ ਇਸੇ ਤਰ੍ਹਾਂ ਚਾਰਟ ਬਣਾ ਲਿਓ ਰਾਜੇ, ਤੁਹਾਨੂੰ ਕਲੀਅਰ ਹੋ ਜਾਊਗਾ।
ਵੀ ਕਦੋਂ ਕਿੰਨੇ ਕਿੰਨੇ ਜੋੜੇ ਗਏ। ਪਹਿਲਾਂ ਮੂਲ ਸੰਵਿਧਾਨ ਲਿਖਿਓ, ਫਿਰ ਬਤਾਲੀ ਅਮੈਂਡਮੈਂਟ ਲਿਖਿਓ, ਫਿਰ ਛਿਆਸੀ ਲਿਖਿਓ, ਫਿਰ ਵਰਤਮਾਨ ਲਿਖਿਓ। ਚਾਲੀ ਮੂਲ ਦੇ ਥੱਲੇ ਲਿਖ ਲਿਓ ਜ਼ੀਰੋ ਰਾਜੇ, ਬਤਾਲੀ ਦੇ ਥੱਲੇ ਲਿਖ ਲਿਓ ਦਸ ਤੇ ਛਿਆਸੀ ਦੇ ਥੱਲੇ ਲਿਖ ਲਿਓ ਇੱਕ ਤੇ ਵਰਤਮਾਨ ਸਮੇਂ ਗਿਆਰਾਂ ਹੈਗੇ, ਠੀਕ ਆ। ਹੁਣ ਤੁਹਾਨੂੰ ਸਾਰਾ ਇਹ ਸਮਝ ਲੱਗ ਗਿਆ ਹੋਊਗਾ ਵੀ ਆਪਣੇ ਹੁਣ ਵਰਤਮਾਨ ਸਮੇਂ ਦੇ ਵਿੱਚ ਗਿਆਰਾਂ ਫੰਡਾਮੈਂਟਲ ਡਿਊਟੀਆਂ ਆ, ਜਿਨ੍ਹਾਂ ਨੂੰ ਕਿ ਦੋ ਅਮੈਂਡਮੈਂਟਸ ਦੇ ਜ਼ਰੀਏ ਜੋੜਿਆ ਗਿਆ, ਬਤਾਲੀ ਅਮੈਂਡਮੈਂਟ ਤੇ ਛਿਆਸੀ ਅਮੈਂਡਮੈਂਟ। ਰੱਖਿਆ ਕਿੱਥੇ ਗਿਆ ਰਾਜੇ? ਭਾਗ ਚਾਰ ਏ ਦੇ ਵਿੱਚ ਰੱਖਿਆ ਗਿਆ। ਨਵਾਂ ਭਾਗ ਹੈ ਜਿਹੜਾ, ਇਹਨੂੰ ਐਡ ਕੀਤਾ ਗਿਆ ਸੀ ਆਪਣੀ ਕਨਸਟੀਟਿਊਸ਼ਨ ਦੇ ਵਿੱਚ। ਅਮੈਂਡਮੈਂਟ ਵਾਲੇ ਟੌਪਿਕ ਦੇ ਵਿੱਚ ਦੱਸਿਆ ਸੀ ਨਾ ਵੀ ਜਦੋਂ ਕੋਈ ਅਮੈਂਡਮੈਂਟ ਕਰਕੇ ਆਪਾਂ ਕੁਝ ਨਵਾਂ ਜੋੜਦੇ ਹਾਂ ਤਾਂ ਉਹਨੂੰ ਕੈਪੀਟਲ ਅੱਖਰ ਦੇ ਨਾਲ ਦੱਸਿਆ ਜਾਂਦਾ। ਤਾਂ ਭਾਗ ਚਾਰ ਏ ਤੇ ਆਰਟੀਕਲ ਇਕਵੰਜਾ ਏ ਦੱਸਿਆ ਗਿਆ ਜੀ। ਆਰਟੀਕਲ ਇਕਵੰਜਾ ਆ ਜਿਹੜਾ, ਉਹ ਡੀਪੀਐਸਪੀ ਦੇ ਵਿੱਚ ਆ ਜਾਂਦਾ ਤੇ ਜਦੋਂ ਇਕਵੰਜਾ ਦੇ ਨਾਲ ਏ ਲੱਗ ਜਾਂਦਾ ਤਾਂ ਉਹ ਆਪਣੇ ਫੰਡਾਮੈਂਟਲ ਡਿਊਟੀਆਂ ਦੇ ਨਾਲ ਆ ਜਾਂਦਾ, ਠੀਕ ਆ। ਸਮਝ ਆ ਰਿਹਾ? ਓਕੇ, ਇਹ ਆਪਾਂ ਕਰ ਚੁੱਕੇ ਹਾਂ ਵੀ ਗਿਆਰਵੀਂ ਕਦੋਂ ਜੋੜੀ ਆਪਣੀ ਫੰਡਾਮੈਂਟਲ ਡਿਊਟੀ। ਫਿਰ ਇਹ ਕਰਤੱਵ ਕੀ ਹੁੰਦੇ ਆ ਵੀ ਮੈਂ ਤੁਹਾਨੂੰ ਦੱਸਤਾ। ਹੁਣ ਇਹਦਾ ਆਉਂਦਾ ਕੁਐਸਚਨ, ਇਹ ਲਈ ਕਿੱਥੋਂ ਆਪਾਂ ਫੰਡਾਮੈਂਟਲ ਡਿਊਟੀਆਂ ਦਾ ਆਈਡੀਆ ਕਿੱਥੋਂ ਲਿਆ, ਕਦੋਂ ਆਪਣੇ ਦਿਮਾਗ ਦੇ ਵਿੱਚ ਆਇਆ ਵੀ ਆਪਾਂ ਨੂੰ ਫੰਡਾਮੈਂਟਲ ਆਈਡੀਆਜ਼ ਜਿਹੜੇ ਡਿਊਟੀਆਂ ਆ ਜਿਹੜੇ ਉਹਨਾਂ ਨੂੰ ਐਡ ਕਰਨਾ ਚਾਹੀਦਾ? ਤਾਂ ਇਹ ਆਪਾਂ ਲਿਆ ਸੋਵੀਅਤ ਸੰਘ ਤੋਂ, U S S R, Russia, ਠੀਕ ਹੈ ਨਾ। ਕੁਝ ਵੀ ਆਪਸ਼ਨ ਦੇ ਵਿੱਚ ਲਿਖਿਆ ਆ ਸਕਦਾ, ਯੂ ਐਸ ਐਸ ਆਰ, Soviet ਸੰਘ ਜਾਂ ਰਸ਼ੀਆ, ਕੁਝ ਵੀ ਲਿਖਿਆ ਆ ਸਕਦਾ, ਠੀਕ ਹੈ। ਇਹ ਸਰੋਤ ਵਾਲਾ ਟੌਪਿਕ ਵੀ ਆਪਾਂ ਕੀਤਾ ਹੋਇਆ ਕਵਰ ਰਾਜੇ। ਜੇ ਤੁਸੀਂ ਉੱਥੋਂ ਇਹਨਾਂ ਨੂੰ ਕਵਰ ਕਰ ਲਓਗੇ ਨਾ, ਜਿਵੇਂ ਸਰੋਤ ਵਾਲਾ ਅਲੱਗ ਕਰਾਇਆ ਹੋਇਆ, ਤਾਂ ਫਿਰ ਕਨਫਿਊਜ਼ਨ ਨਹੀਂ ਹੁੰਦੀ ਜਦੋਂ ਆਪਾਂ ਅਲੱਗ-ਅਲੱਗ ਪੜ੍ਹਦੇ ਹਾਂ। ਇੱਕ ਥਾਂ ਤੋਂ ਚਾਰਟ ਦੀ ਤਰ੍ਹਾਂ ਆਪਣੇ ਤੋਂ ਪੜ੍ਹਿਆ ਜਾਂਦਾ, ਠੀਕ ਹੈ ਨਾ। ਤੁਹਾਨੂੰ ਮੈਂ ਦਿਖਾਵਾਂ ਇੱਕ ਵਾਰੀ ਜਿਵੇਂ ਆਪਾਂ ਕੀਤਾ ਹੋਇਆ। ਜਿਵੇਂ ਆਹ ਵੇਖੋ ਪਾਰਟ ਆ, ਇੱਥੋਂ ਆਪਾਂ ਜਦੋਂ ਇਸ ਤਰ੍ਹਾਂ ਇਹਨੂੰ ਟੇਬਲ ਦੇ ਥਰੂ ਕਰਾਂਗੇ ਤਾਂ ਆਪਾਂ ਨੂੰ ਵਧੀਆ ਆਸਾਨੀ ਨਾਲ ਯਾਦ ਹੋ ਜਾਊਗਾ ਤੇ ਯਾਦ ਰਹਿ ਵੀ ਜਾਊਗਾ। ਫਿਰ ਆਪਾਂ ਕੋਈ ਆਪਣੇ ਮਨ ਦੇ ਵਿੱਚ ਸਟੋਰੀ ਵੀ ਬਣਾ ਸਕਦੇ ਹਾਂ ਜਦੋਂ ਆਏ ਸਟੈਪ ਬਾਈ ਸਟੈਪ ਲਿਖੇ ਵੀ ਹੋਣਗੇ ਤਾਂ, ਠੀਕ ਆ। ਫਿਰ ਉਹ ਸਟੋਰੀ ਦੇ ਥਰੂ ਆਪਾਂ ਨੂੰ ਯਾਦ ਕਰਨਾ ਸੌਖਾ ਹੋ ਜਾਂਦਾ, ਠੀਕ ਆ। ਇਸੇ ਤਰ੍ਹਾਂ ਹੀ ਆਏ ਸਰੋਤ ਵਾਲਾ ਵੀ ਟੌਪਿਕ ਹੈ ਜੀ। ਇਹ ਸ਼ਡਿਊਲਸ ਵਾਲਾ ਜਿਹਨੂੰ ਆਪਾਂ ਇੱਕ ਟ੍ਰਿਕ ਦੇ ਜ਼ਰੀਏ ਕੀਤਾ ਸੀ, ਇਹਦਾ ਵੀ ਟੇਬਲ ਬਣਾਇਆ ਹੋਇਆ। ਸਾਰੇ ਕਲਾਸਿਸ ਪਏ ਆ, ਤੁਸੀਂ ਜਾ ਕੇ ਉਹ ਵੇਖ ਸਕਦੇ ਆ, ਠੀਕ ਆ। ਹੁਣ ਆਪਾਂ ਆਪਣੀ ਅੱਜ ਵਾਲੀ ਕਲਾਸ ਹੈ ਜਿਹੜੀ ਉਹਨੂੰ ਕੰਟੀਨਿਊ ਕਰਦੇ ਆ, because ਜਿਨ੍ਹਾਂ ਨੇ ਦੇਖੀ ਹੈ ਰਾਜੇ ਉਹਨਾਂ ਨੂੰ ਤਾਂ ਪਤਾ, ਜਿਨ੍ਹਾਂ ਨੇ ਨਹੀਂ ਦੇਖੀ ਉਹ ਜਾ ਕੇ ਦੇਖ ਸਕਦੇ ਆ। ਫਿਰ ਰਾਜੇ ਕਿਹਦੀ ਸਿਫਾਰਿਸ਼ ਹੈ ਜਿਹਦੇ ਇਹਨੂੰ ਐਡ ਕੀਤਾ ਗਿਆ, ਫੰਡਾਮੈਂਟਲ ਡਿਊਟੀਆਂ ਨੂੰ ਐਡ ਕਿਹਦੀ ਸਿਫਾਰਿਸ਼ ਤੇ ਕੀਤਾ ਗਿਆ? ਤਾਂ ਸਰਦਾਰ ਸਵਰਨ ਸਿੰਘ ਕਮੇਟੀ ਦੀ ਸਿਫਾਰਿਸ਼ ਹੈ ਜਿਹੜੀ, ਉਹਦੇ ਤੇ ਐਡ ਕੀਤਾ ਗਿਆ। ਸਰਦਾਰ ਸਵਰਨ ਸਿੰਘ ਕਮੇਟੀ ਹੈ ਜਿਹੜੀ, ਉਹਦਾ ਗਠਨ ਕੀਤਾ ਸੀ ਰਾਜੇ ਇੰਦਰਾ ਗਾਂਧੀ ਨੇ, ਕਿਉਂਕਿ ਇਹ ਜਦੋਂ ਆਪਣੀ ਬਤਾਲੀ ਅਮੈਂਡਮੈਂਟ ਹੁੰਦੀ ਹੈ ਉੱਨੀ ਸੌ ਛਿਹੱਤਰ ਦੇ ਵਿੱਚ, ਤਾਂ ਉਦੋਂ ਪ੍ਰਧਾਨ ਮੰਤਰੀ ਕੌਣ ਸੀ? ਇੰਦਰਾ ਗਾਂਧੀ। ਉਹਨਾਂ ਨੇ ਇਸ ਕਮੇਟੀ ਦਾ ਗਠਨ ਕੀਤਾ, ਸਰਦਾਰ ਸਵਰਨ ਸਿੰਘ ਕਮੇਟੀ ਦਾ। ਇਹਨੇ ਜਿਹੜੀ ਆਪਣੀ ਬਤਾਲੀ ਅਮੈਂਡਮੈਂਟ ਹੋਈ ਹੈ ਨਾ ਰਾਜੇ, ਉਹਦੇ ਵਿੱਚ ਜੋ ਵੀ ਚੇਂਜਸ ਕੀਤੇ ਗਏ ਉਹ ਸਭ ਇਹਦੀ ਸਿਫਾਰਿਸ਼ ਤੇ ਕੀਤੇ ਗਏ ਆ, ਬਟ ਜਿਹੜੀ ਮੇਜਰ ਸਿਫਾਰਿਸ਼ ਸੀ ਇਹਦੀ, ਉਹ ਫੰਡਾਮੈਂਟਲ ਡਿਊਟੀਆਂ ਨੂੰ ਸ਼ਾਮਲ ਕਰਨਾ ਸੀ, ਠੀਕ ਆ। ਇਹਦੇ ਵਿੱਚ ਕਿੰਨੇ ਮੈਂਬਰ ਸੀਗੇ? ਬਾਰਾਂ ਮੈਂਬਰ ਸੀ ਤੇ ਪ੍ਰਧਾਨ ਸਰਦਾਰ ਸਵਰਨ ਸਿੰਘ ਸੀਗੇ ਰਾਜੇ। ਜਿਹੜੇ ਸਰਦਾਰ ਸਵਰਨ ਸਿੰਘ ਸੀਗੇ ਉਹ ਉਸ ਸਮੇਂ ਦੇ ਤਤਕਾਲੀਨ ਰੱਖਿਆ ਮੰਤਰੀ ਸੀ।
ਕਿੰਨੇ ਕੁਐਸਚਨ ਕਲੀਅਰ ਹੋ ਗਏ ਵੀ ਕਿਹਦੀ ਸਿਫਾਰਿਸ਼ ਤੇ ਐਡ ਕੀਤੇ ਗਏ? ਸਰਦਾਰ ਸਵਰਨ ਸਿੰਘ ਕਮੇਟੀ ਦੀ ਸਿਫਾਰਿਸ਼ ਤੇ ਐਡ ਕੀਤੇ ਗਏ। ਇਸ ਕਮੇਟੀ ਦਾ ਗਠਨ ਕੀਤਾ ਇੰਦਰਾ ਗਾਂਧੀ ਨੇ ਕੀਤਾ। ਕਦੋਂ ਕੀਤਾ? ਉੱਨੀ ਸੌ ਛਿਆਸੀ ਦੇ ਵਿੱਚ ਕੀਤਾ। ਪ੍ਰਧਾਨ ਕੌਣ ਸੀ? ਸਰਦਾਰ ਸਵਰਨ ਸਿੰਘ ਸੀ। ਸਰਦਾਰ ਸਵਰਨ ਸਿੰਘ ਉਸ ਸਮੇਂ ਕਿਸ ਅਹੁਦੇ ਤੇ ਸੀ? ਤਾਂ ਆਪਣੇ ਰੱਖਿਆ ਮੰਤਰੀ ਸੀ। ਫਿਰ ਰਾਜੇ, ਜਿਹੜੀ ਸਰਦਾਰ ਸਵਰਨ ਸਿੰਘ ਕਮੇਟੀ ਸੀ, ਉਹਨਾਂ ਨੇ ਸਿਰਫ ਅੱਠ ਡਿਊਟੀਆਂ ਦੀ ਗੱਲ ਕੀਤੀ ਸੀਗੀ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਐਡ ਕਰਨ ਵਾਸਤੇ। ਜਦੋਂ ਉਹਨਾਂ ਦੇ ਦੁਆਰਾ ਜਿਹੜੇ ਅੱਠ ਡਿਊਟੀਆਂ ਦਾ ਪੇਸ਼ ਕੀਤਾ ਗਿਆ ਸਿਧਾਂਤ, ਤਾਂ ਉਹਦੇ ਤੇ ਵਿਚਾਰ ਵਟਾਂਦਰਾ ਕੀਤਾ ਗਿਆ, ਤਾਂ ਫਿਰ ਜਿਹੜੇ ਦਸ ਡਿਊਟੀਆਂ ਆ, ਉਹਨਾਂ ਨੂੰ ਕਨਸਟੀਟਿਊਸ਼ਨ ਦੇ ਵਿੱਚ ਸ਼ਾਮਲ ਕੀਤਾ ਗਿਆ। ਤਾਂ ਜੇ ਪੁੱਛ ਲੈਣ ਕਿ ਸਰਦਾਰ ਸਵਰਨ ਸਿੰਘ ਕਮੇਟੀ ਹੈ ਜਿਹੜੀ, ਉਹਨੇ ਕਿੰਨੇ ਫੰਡਾਮੈਂਟਲ ਡਿਊਟੀਆਂ ਦੀ ਸਿਫਾਰਿਸ਼ ਕੀਤੀ ਸੀ, ਤਾਂ ਉਹਨੇ ਅੱਠ ਡਿਊਟੀਆਂ ਦੀ ਸਿਫਾਰਿਸ਼ ਕੀਤੀ ਸੀ ਰਾਜੇ। ਫਿਰ ਹੋਰ ਕੀ ਕੀ ਸਿਫਾਰਿਸ਼ਾਂ ਕੀਤੀਆਂ ਸੀ ਸਰਦਾਰ ਸਵਰਨ ਸਿੰਘ ਕਮੇਟੀ ਨੇ? ਫੰਡਾਮੈਂਟਲ ਰਾਈਟਸ ਆ ਜਿਹੜੇ, ਉਹਨਾਂ ਤੇ ਕੁਝ ਸੀਮਾਵਾਂ ਹੋਣੀਆਂ ਚਾਹੀਦੀਆਂ। ਡੀਪੀਐਸਪੀ ਨੂੰ ਮਜ਼ਬੂਤ ਕੀਤਾ ਸੀ, ਜਿਵੇਂ ਰਾਜੇ ਉਣਤਾਲੀ ਦੇ ਵਿੱਚ ਸੋਧ ਕੀਤੀ ਸੀ, ਨਵੇਂ ਆਰਟੀਕਲ ਵੀ ਐਡ ਕੀਤੇ ਸੀ, ਜਿਵੇਂ ਉਣਤਾਲੀ ਏ ਐਡ ਕੀਤਾ ਸੀ ਡੀਪੀਐਸਪੀ ਦੇ ਵਿੱਚ, ਤਰਤਾਲੀ ਏ ਐਡ ਕੀਤਾ ਸੀ, ਅਠਤਾਲੀ ਏ ਐਡ ਕੀਤਾ ਸੀ, ਠੀਕ ਹੈ ਨਾ? ਫਿਰ ਰਾਸ਼ਟਰਪਤੀ ਦੀਆਂ ਸ਼ਕਤੀਆਂ ਨੂੰ ਘਟਾ ਘਟਾ ਕੇ ਕੈਬਨਿਟ ਨੂੰ ਮਜ਼ਬੂਤ ਕੀਤਾ ਗਿਆ ਸੀਗਾ। ਇਹ ਸਾਰੇ ਸਰਦਾਰ ਸਵਰਨ ਸਿੰਘ ਕਮੇਟੀ ਦੀ ਸਿਫਾਰਿਸ਼ ਤੇ ਹੋਏ ਸੀ ਰਾਜੇ। ਐਮਰਜੈਂਸੀ ਦੇ ਦੌਰਾਨ ਫੰਡਾਮੈਂਟਲ ਰਾਈਟਸ ਤੇ ਰੋਕਾਂ ਜਿਹੜੀਆਂ, ਉਹ ਕੀਤਾ ਗਿਆ। ਐਂਟੀ ਨੈਸ਼ਨਲ ਐਕਟੀਵਿਟੀਜ਼ ਦੇ ਖਿਲਾਫ ਸਖਤ ਕਾਨੂੰਨ, ਐਂਟੀ ਨੈਸ਼ਨਲ ਭਾਵ ਜਿਹੜੇ ਦੇਸ਼ ਦੇ ਵਿਰੁੱਧ ਐਕਟੀਵਿਟੀਜ਼ ਹੁੰਦੀਆਂ, ਉਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਏ ਗਏ ਸੀ, ਠੀਕ ਆ? ਉਸ ਤੋਂ ਬਾਅਦ ਆਪਾਂ ਜਿਹੜੇ ਫੰਡਾਮੈਂਟਲ ਡਿਊਟੀਜ਼ ਆ, ਉਹਨਾਂ ਨੂੰ ਵਨ ਬਾय ਵਨ ਕਵਰ ਕਰਾਂਗੇ। ਇੱਥੋਂ ਤੋਂ ਰਾਜ ਰਾਜੇ ਕਲਾਸ ਉਹ ਬਲਰ ਆ ਰਹੀ ਸੀ, ਤਾਂ ਕਰਕੇ ਦੁਬਾਰਾ ਕਲਾਸ ਲਾਈ ਹੈ। ਇਹ ਪਿੱਛੇ ਪਿੱਛੇ ਉਸ ਕਲਾਸ 'ਚ ਵੀ ਸਮਝ ਆਊਗਾ। ਫੰਡਾਮੈਂਟਲ ਡਿਊਟੀਜ਼ ਰਾਜੇ, ਇਹ ਇਕਵੰਜਾ ਏ ਦੇ ਵਿੱਚ ਆ, ਇਹਦੇ ਅੱਗੇ ਸਬ ਕਲੌਜ਼ ਆ। ਇਕਵੰਜਾ ਏ ਦੇ ਏ ਤੋਂ ਲੈ ਕੇ ਇਕਵੰਜਾ ਏ ਦੇ ਕੇ ਤੱਕ ਦੱਸੇ ਹੋਏ ਆਪਣੇ ਫੰਡਾਮੈਂਟਲ ਡਿਊਟੀਜ਼। ਓਕੇ, ਆਰਟੀਕਲ ਇਕਵੰਜਾ ਏ ਦੇ ਏ ਦੇ ਵਿੱਚ ਕੀ ਕਿਹਾ ਗਿਆ ਰਾਜੇ? ਇਹਦੇ ਵਿੱਚ ਕਿਹਾ ਗਿਆ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਉਸ ਟ੍ਰਿਕ ਦੇ ਵਿੱਚ ਦੱਸਿਆ ਸੀ ਕਿ ਇੱਕ ਆਪਣੇ ਮਨ ਦੇ ਵਿੱਚ ਸਟੋਰੀ ਬਣਾ ਲਓ ਕਿ ਪਹਿਲਾਂ ਜਿਹੜਾ ਆਪਾਂ ਸੰਵਿਧਾਨ ਬਣਾਇਆ, ਸੰਵਿਧਾਨ ਦੇ ਕੁਝ ਆਦਰਸ਼ ਸੀਗੇ, ਉਹਨਾਂ ਦੇ ਨਾਲ ਸੰਬੰਧਿਤ ਕੁਝ ਕਮੇਟੀਆਂ ਬਣਾਈਆਂ, ਜਿਵੇਂ ਨੈਸ਼ਨਲ ਫਲੈਗ ਦੇ ਨਾਲ ਸੰਬੰਧਿਤ ਕਮੇਟੀ ਬਣਾਈ ਸੀ, ਐਂਥਮ ਉਦੋਂ ਹੋਇਆ ਸੀਗਾ। ਤਾਂ ਉਹ ਇਕਵੰਜਾ ਏ ਦੇ ਵਿੱਚ ਸਭ ਤੋਂ ਪਹਿਲਾਂ ਸੰਵਿਧਾਨ ਦੇ ਆਦਰਸ਼ਾਂ ਦੀ ਗੱਲ ਕੀਤੀ ਗਈ, ਨੈਸ਼ਨਲ ਫਲੈਗ ਦੀ ਗੱਲ ਕੀਤੀ ਗਈ, ਨੈਸ਼ਨਲ ਐਂਥਮ ਵੀ ਇਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਆ। ਰਾਜੇ, ਇੱਥੇ ਧਿਆਨ ਰੱਖਣਾ, ਨੈਸ਼ਨਲ ਐਂਥਮ ਇਹ ਆਪਣਾ ਨੈਸ਼ਨਲ ਗਾਨ ਆ। ਨੈਸ਼ਨਲ ਗਾਨ ਅਲੱਗ ਆ, ਨੈਸ਼ਨਲ ਗੀਤ ਅਲੱਗ ਆ। ਜਿਹੜਾ ਗਾਨ ਆ ਉਹ ਤਾਂ ਆਪਣਾ ਜਨ ਗਣ ਮਨ ਆ, ਜਿਹੜਾ ਗੀਤ ਆ ਉਹ ਵੰਦੇ ਮਾਤਰਮ ਆ। ਇਹਨੂੰ ਰਵਿੰਦਰਨਾਥ ਟੈਗੋਰ ਨੇ ਲਿਖਿਆ ਸੀ, ਇਹਨੂੰ ਬੰਕਿਮ ਚੰਦਰ ਚੈਟਰਜੀ ਨੇ ਲਿਖਿਆ ਸੀ, ਠੀਕ ਹੈ ਨਾ? ਤੇ ਇਸੇ ਤਹਿਤ ਹੀ ਰਾਜੇ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਹਰ ਘਰ ਤਿਰੰਗਾ ਇੱਕ ਲਹਿਰ ਚਲਾਈ ਸੀਗੀ ਨਰਿੰਦਰ ਮੋਦੀ ਨੇ, ਜਿਹੜੇ ਆਜ਼ਾਦੀ ਦੇ ਪਚੱਤਰ ਸਾਲ ਪੂਰੇ ਹੋਣ ਤੇ। ਉਹ ਇਸੇ ਆਪਣੇ ਆਰਟੀਕਲ ਨੂੰ ਸ਼ੋਅ ਕਰਦੀ ਹੈ, ਇਕਵੰਜਾ ਏ ਦੇ ਏ ਨੂੰ, ਕਿ ਅਸੀਂ ਨੈਸ਼ਨਲ ਫਲੈਗ ਦੀ ਰਿਸਪੈਕਟ ਕਰਦੇ ਹਾਂ, ਠੀਕ ਆ? ਉਸ ਤੋਂ ਬਾਅਦ ਆਰਟੀਕਲ ਇਕਵੰਜਾ ਏ ਦਾ ਬੀ ਹੈ ਰਾਜੇ।
ਇਹਦੇ ਵਿੱਚ ਕੀ ਹੈ? ਜਿਵੇਂ ਰਾਜੋ ਆਪਣਾ ਹੁਣ ਜਿਵੇਂ ਸੰਵਿਧਾਨ ਬਣ ਗਿਆ, ਸੰਵਿਧਾਨ ਬਣਨ ਵਾਸਤੇ ਆਪਾਂ ਨੂੰ ਅਲੱਗ-ਅਲੱਗ ਸੰਘਰਸ਼ ਕਰਨੇ ਪਏ ਨਾ, ਈਜ਼ੀਲੀ ਤਾਂ ਨਹੀਂ ਬਣ ਗਿਆ। ਜਿਵੇਂ ਪਹਿਲਾਂ ਅਗਸਤ ਪ੍ਰਸਤਾਵ ਆਉਂਦਾ, ਫਿਰ ਜਿਵੇਂ ਮੰਨ ਲਓ ਸਾਈਮਨ ਕਮਿਸ਼ਨ ਆਉਂਦਾ, ਕ੍ਰਿਪਸ ਮਿਸ਼ਨ ਆਉਂਦਾ, ਕੈਬਨਿਟ ਮਿਸ਼ਨ ਆਉਂਦਾ, ਕਿੰਨੇ ਆਉਂਦੇ ਆ, ਹਨਾ? ਤਾਂ ਆਪਾਂ ਨੂੰ ਉਹਦੇ ਵਾਸਤੇ ਕੀ ਕਰਨਾ ਪਿਆ? ਰਾਸ਼ਟਰੀ ਸੰਘਰਸ਼ ਕਰਨਾ ਪਿਆ। ਤਾਂ ਦੂਜੇ ਦੇ ਵਿੱਚ ਕੀ ਆ ਗਿਆ? ਰਾਸ਼ਟਰੀ ਸੰਘਰਸ਼। ਜਿਹੜੇ ਰਾਸ਼ਟਰੀ ਸੰਘਰਸ਼ ਕਰਨ ਵਾਲੇ, ਜਿਹੜੇ ਉਤਸ਼ਾਹਿਤ ਕਰਨ ਵਾਲੇ ਆਦਰਸ਼ ਆ, ਉਹਨਾਂ ਦਾ ਸਨਮਾਨ ਕਰਨਾ। ਜਿਵੇਂ ਭਗਤ ਸਿੰਘ ਸੀ ਰਾਜੇ, ਕਰਤਾਰ ਸਿੰਘ ਸਰਾਭਾ, ਇਹਨਾਂ ਦੇ ਆਪਦੇ ਆਦਰਸ਼ ਸੀਗੇ ਨਾ ਵੀ ਇਹ ਸੱਚਾਈ ਦੇ ਰਾਹ ਤੇ ਚੱਲਦੇ ਸੀਗੇ, ਕੁਰਬਾਨੀ ਦਿੱਤੀ ਇਹਨਾਂ ਨੇ, ਹਨਾ? ਉਹਨਾਂ ਆਦਰਸ਼ਾਂ ਨੂੰ ਆਪਣੀ ਜੀਵਨ ਦੇ ਵਿੱਚ ਫੋਲੋ ਕਰਨਾ, ਠੀਕ ਆ। ਆਰਟੀਕਲ ਇਕਵੰਜਾ ਏ ਦਾ ਸੀ ਰਾਜੇ, ਸੀ ਮਤਲਬ ਤੀਜੇ ਨੰਬਰ ਤੇ। ਇਹਦੇ ਵਿੱਚ ਤਿੰਨ ਗੱਲਾਂ ਵੀ ਪਹਿਲਾਂ ਆਪਾਂ ਜਿਵੇਂ ਸੰਵਿਧਾਨ ਬਣਾਇਆ, ਸੰਵਿਧਾਨ ਬਣਾਉਣ ਵਾਸਤੇ ਆਪਾਂ ਨੂੰ ਸੰਘਰਸ਼ ਕਰਨਾ ਪਿਆ। ਇਹ ਇਹ ਟ੍ਰਿਕ ਆ ਰਾਜੇ, ਜਿਹੜਾ ਮੈਂ ਦੱਸ ਰਹੀ ਹਾਂ ਨਾ ਵੀ ਸੰਵਿਧਾਨ ਬਣਾਇਆ, ਸੰਘਰਸ਼ ਕਰਨਾ ਪਿਆ, ਇਹ ਟ੍ਰਿਕ ਆ ਵੀ ਉਹ ਤੁਹਾਨੂੰ ਯਾਦ ਰਹਿ ਜਾਊਗਾ। ਫਿਰ ਜਿਵੇਂ ਸੰਘਰਸ਼ ਕਰਾਂਗੇ, ਸੰਘਰਸ਼ ਕਰਕੇ ਆਪਾਂ ਕੀ ਕੀਤਾ? ਤਿੰਨ ਗੱਲਾਂ ਪ੍ਰਾਪਤ ਕੀਤੀਆਂ। ਤਿੰਨ ਗੱਲਾਂ ਜਿਹੜੀਆਂ ਆਈਆਂ ਮਿਲੀਆਂ ਆਪਾਂ ਨੂੰ, ਕੀ ਕੀ ਮਿਲਿਆ? ਪ੍ਰਭੂਸੱਤਾ, ਏਕਤਾ ਤੇ ਅਖੰਡਤਾ, ਠੀਕ ਹੈ ਨਾ? ਵੀ ਆਪਣੇ ਨਿਰਣੇ ਆਪ ਲੈਣਾ, ਏਕਤਾ ਤੇ ਅਖੰਡਤਾ ਭਾਵ ਇਕੱਠੇ ਹੋ ਕੇ ਰਹਿਣਾ, ਠੀਕ ਹੈ ਨਾ? ਉਹਨਾਂ ਦਾ ਸਮਰਥਨ ਕਰਨਾ ਤੇ ਰੱਖਿਆ ਕਰਨੀ। ਇੱਥੋਂ ਤੁਹਾਨੂੰ ਯਾਦ ਰਹਿ ਜਾਊਗਾ ਵੀ ਆਰਟੀਕਲ ਸੀ ਮਤਲਬ ਤਿੰਨ, ਤਿੰਨ ਦੇ ਵਿੱਚ ਤਿੰਨ ਗੱਲਾਂ, ਜਦੋਂ ਆਪਾਂ ਸੰਘਰਸ਼ ਕੀਤਾ ਤਾਂ ਤਿੰਨ ਗੱਲਾਂ ਜਿਹੜੀਆਂ ਆਪਾਂ ਕੀਤੀਆਂ। ਆਰਟੀਕਲ ਇਕਵੰਜਾ ਏ ਦਾ ਡੀ ਰਾਜੇ, ਜਦੋਂ ਆਪਾਂ ਇਹ ਇਹਨਾਂ ਤਿੰਨ ਗੱਲਾਂ ਹੋ ਗਈਆਂ, ਇਹਨਾਂ ਵਾਸਤੇ ਆਪਾਂ ਕੀ ਕੀਤਾ? ਡਿਫੈਂਸ, ਡੀ ਫॉर ਡਿਫੈਂਸ, ਯਾਨੀ ਕਿ ਦੇਸ਼ ਦੀ ਰੱਖਿਆ ਕਰਨੀ ਤੇ ਲੋੜ ਸਮੇਂ ਰਾਸ਼ਟਰੀ ਸੇਵਾ ਕਰਨੀ, ਠੀਕ ਆ। ਉਸ ਤੋਂ ਬਾਅਦ ਇਹ ਕਿਵੇਂ ਰਾਜੇ ਦੇਸ਼ ਦੀ ਰੱਖਿਆ ਕਰਨੀ? ਮਤਲਬ ਜਿਵੇਂ ਦੇਸ਼ ਦੇ ਵਿੱਚ ਕੋਈ ਵੀ ਅਜਿਹੀ ਸਥਿਤੀ ਹੋ ਜੇ, ਜਿਵੇਂ ਕੋਈ ਜੰਗ ਲੱਗ ਜੇ, ਜਾਂ ਜਿਵੇਂ ਹੁਣ ਮੰਨ ਲਓ ਇਸ ਸਮੇਂ ਦੇ ਵਿੱਚ ਹੜ੍ਹ ਆਏ ਹੋਏ ਆ, ਤਾਂ ਉੱਥੋਂ ਦੇ ਲੋਕਾਂ ਦੀ ਆਪਾਂ ਨੂੰ ਜਿਹੜਾ ਹੈਗਾ ਸਹਾਇਤਾ ਕਰਨੀ ਚਾਹੀਦੀ ਹੈਗੀ। ਇਹ ਨਹੀਂ ਸੋਚਣਾ ਚਾਹੀਦਾ ਕਿ ਉਹ ਇਕੱਲਾ ਗੌਰਮੈਂਟ ਦਾ ਕੰਮ ਆ, ਠੀਕ ਹੈ ਨਾ? ਵੀ ਲੋੜ ਪੈਣ ਤੇ ਸਾਨੂੰ ਆਪਣੀ ਡਿਊਟੀ ਹੈ ਜਿਹੜੀ ਉਹਨੂੰ ਪੂਰਾ ਕਰਨਾ ਚਾਹੀਦਾ। ਆਰਟੀਕਲ ਇਕਵੰਜਾ ਏ ਦਾ ਈ ਹੈ ਰਾਜੇ। ਈ ਦੇ ਵਿੱਚ ਕਿਵੇਂ? ਈ ਦਾ ਮਤਲਬ ਇਕੁਅਲਟੀ, ਇਕੁਅਲਟੀ ਸਮਾਨਤਾ, ਕਿ ਅਸੀਂ ਭਾਈ ਭਾਈ ਜਿਹੜੇ ਆ ਉਹ ਇਕੱਠੇ ਹੋ ਕੇ ਸਮਾਨਤਾ ਦੇ ਨਾਲ ਰਹਿੰਦੇ ਆ, ਭਾਵ ਬ੍ਰਦਰਹੁੱਡ, ਇਕੁਅਲਟੀ, ਬ੍ਰਦਰਹੁੱਡ। ਇੱਥੋਂ ਯਾਦ ਰੱਖ ਲਿਓ ਵੀ ਸਾਨੂੰ ਧਾਰਮਿਕ, ਭਾਸ਼ਾਈ ਤੇ ਖੇਤਰੀ ਵਰਗੀ ਵਿਭਿੰਨਤਾਵਾਂ ਤੋਂ ਉੱਪਰ ਉੱਠ ਕੇ ਭਾਈਚਾਰੇ ਦੀ ਭਾਵਨਾ ਨਾਲ ਰਹਿਣਾ ਚਾਹੀਦਾ। ਭਾਵ ਜਿਵੇਂ ਭਾਰਤ ਦੇ ਵਿੱਚ ਹੁਣ ਅਲੱਗ-ਅਲੱਗ ਧਰਮਾਂ ਦੇ ਲੋਕ ਰਹਿੰਦੇ ਆ, ਹਿੰਦੂ, ਮੁਸਲਮਾਨ ਤੇ ਜਾਂ ਭਾਸ਼ਾ ਬੋਲਣ ਵਾਲੇ, ਜਿਵੇਂ ਕੋਈ ਹਿੰਦੀ ਬੋਲਣ ਵਾਲਾ ਰਹਿੰਦਾ, ਕੋਈ ਪੰਜਾਬੀ ਬੋਲਣ ਵਾਲਾ ਰਹਿੰਦਾ, ਹਨਾ? ਉਹਨਾਂ ਨੂੰ ਆਪਣੀਆਂ ਖੇਤਰੀ ਤੇ ਵਰਗੀ ਭਿੰਨਤਾਵਾਂ ਤੋਂ ਉੱਪਰ ਉੱਠ ਕੇ ਭਾਈਚਾਰੇ ਦੀ ਭਾਵਨਾ ਦੇ ਨਾਲ ਰਹਿਣਾ ਚਾਹੀਦਾ। ਇਹ ਤੇ ਦੂਜੀ ਇਹਦੇ ਵਿੱਚ ਗੱਲ ਕੀਤੀ ਗਈ ਹੈ ਰਾਜੇ ਵੀ ਔਰਤਾਂ ਦੇ ਗੌਰਵ ਦਾ ਨਿਰਾਦਰ ਕਰਨ ਵਾਲੀਆਂ ਜਿਹੜੀਆਂ ਪ੍ਰਥਾਵਾਂ, ਉਹਨਾਂ ਦਾ ਤਿਆਗ ਕਰਨਾ ਚਾਹੀਦਾ। ਨਿਰਾਦਰ ਕਰਨ ਵਾਲੀਆਂ ਪ੍ਰਥਾਵਾਂ ਮਤਲਬ ਰਾਜੇ ਜਿਵੇਂ ਆਪਾਂ ਨੇ ਵੀ ਪਹਿਲਾਂ ਹੁੰਦਾ ਸੀਗਾ ਵੀ ਜਿਹੜਾ ਹੈਗਾ ਜ਼ਿਮੀਂਦਾਰ ਲੋਕ ਹੁੰਦੇ ਸੀ, ਜਿਹੜੇ ਵੱਡੇ ਹੁੰਦੇ ਸੀ, ਵੱਡੇ ਘਰਾਣੇ ਦੇ ਨਾਲ, ਉਹ ਵੱਧ ਵਿਆਹ ਕਰਾ ਲੈਂਦੇ ਸੀਗੇ, ਇੱਕ ਤੋਂ ਵੱਧ ਵਿਆਹ ਦਾਜ ਦੇ ਲਾਲਚ ਦੇ ਵਿੱਚ, ਤੇ ਬਾਅਦ ਚ ਦਾਜ ਲੈ ਲੈ ਕੇ ਜਿਹੜਾ ਉਹਨਾਂ ਨੂੰ ਛੱਡ ਦਿੰਦੇ ਸੀਗੇ। ਜਾਂ ਦੂਜੀ ਪ੍ਰਥਾ ਕੀ ਹੁੰਦੀ ਸੀ? ਸਤੀ ਪ੍ਰਥਾ ਹੁੰਦੀ ਸੀ। ਜੇ ਕਿਸੇ ਦਾ ਪਤੀ ਮਰ ਜਾਂਦਾ ਸੀ ਤਾਂ ਉਹ ਔਰਤ ਨੂੰ ਵੀ ਜਿੰਦਾ ਹੀ ਅੱਗ ਦੇ ਵਿੱਚ ਜਲਾ ਦਿੱਤਾ ਜਾਂਦਾ ਸੀ। ਜਾਂ ਜਿਵੇਂ ਪਰਦਾ ਪ੍ਰਥਾ, ਇਹ ਸ਼ੁਰੂ ਤਾਂ ਉਦੋਂ ਕੀਤੀ ਸੀ ਰਾਜੇ ਜਦੋਂ ਅੰਗਰੇਜ਼ ਆਏ ਸੀ ਤੇ ਉਨ ਉਹ ਆਪਣੀਆਂ ਇਸਤਰੀਆਂ ਤੇ ਵੀ ਯਾਨੀ ਕਿ ਗਲਤ ਵਿਵਹਾਰ ਕਰਦੇ ਸੀ, ਤਾਂ ਉਹਨਾਂ ਤੋਂ ਉਹਨਾਂ ਤੋਂ ਬਚਾਉਣ ਵਾਸਤੇ ਜਿਹੜੀ ਪਰਦਾ ਪ੍ਰਥਾ ਸ਼ੁਰੂ ਕੀਤੀ ਸੀ। ਪਰ ਆਪਣੇ ਲੋਕ ਆ ਜਿਹੜੇ, ਉਹਨਾਂ ਨੇ ਇਹਨਾਂ ਨੂੰ ਆਪਣੇ ਜੀਵਨ ਦਾ ਅੰਗ ਹੀ ਬਣਾ ਲਿਆ ਵੀ ਛੱਡਣਾ ਨਹੀਂ ਚਾਹੁੰਦੇ। ਤੇ ਇਹਨਾਂ ਪ੍ਰਥਾਵਾਂ ਦਾ ਜਿਹੜਾ ਇਹਦੇ ਨਾਲ ਜਿਹੜਾ ਉਹਨਾਂ ਦੇ ਨਿਰਾਦਰ ਹੁੰਦਾ ਰਾਜੇ, ਉਹਨੂੰ ਤਿਆਗ ਕਰ ਦੇਣਾ ਚਾਹੀਦਾ, ਠੀਕ ਹੈ ਨਾ? ਤਾਂ ਇੱਥੋਂ ਇਹ ਜੇ ਆਪਾਂ ਸਟੋਰੀ ਦੇ ਤਰੀਕੇ ਨਾਲ ਚੱਲੀਏ ਤਾਂ ਡਿਫੈਂਸ ਕੀਤਾ। ਡਿਫੈਂਸ ਕਰਨ ਦੇ ਵਿੱਚ ਕੀ ਆ? ਅਸੀਂ ਇਕੱਠੇ ਹੋ ਕੇ ਡਿਫੈਂਸ ਕਰਾਂਗੇ ਤੇ ਨਾਲ ਸਾਡੇ ਜਿਹੜੀਆਂ ਔਰਤਾਂ ਉਹ ਵੀ ਸਾਥ ਦੇਣਗੀਆਂ। ਇੱਥੋਂ ਤੱਕ ਸਮਝ ਆ ਗਿਆ? ਫਿਰ ਆਰਟੀਕਲ ਇਕਵੰਜਾ ਏ ਦਾ ਐਫ ਆ ਰਾਜੇ। ਐਫ ਦੇ ਵਿੱਚ ਕੀ ਆ ਗਿਆ? ਫੈਸ਼ਨ। ਆ ਜਦੋਂ ਆਪਾਂ ਪਰਦਾ ਪ੍ਰਥਾ ਦਾ ਤਿਆਗ ਕਰਤਾ, ਜਿਹੜੀਆਂ ਗੰਦੀਆਂ ਦੂਜੀਆਂ ਪ੍ਰਥਾਵਾਂ ਸੀ, ਜਿਵੇਂ ਸਤੀ ਪ੍ਰਥਾ, ਰੂੜੀਵਾਦੀ ਪ੍ਰਥਾਵਾਂ, ਉਹਨਾਂ ਦਾ ਤਿਆਗ ਕਰਤਾ, ਤਾਂ ਆਪਣੇ 'ਚ ਫੈਸ਼ਨ ਆ ਗਿਆ। ਫੈਸ਼ਨ ਕੀ ਆ ਗਿਆ? ਕਿ ਆਪਾਂ ਦੂਜੇ ਸੱਭਿਆਚਾਰਾਂ ਨੂੰ ਵੀ ਅਪਣਾ ਲਿਆ। ਤਾਂ ਇਹ ਕੀ ਹੋ ਗਿਆ? ਸੱਭਿਆਚਾਰਾਂ ਨਾਲ ਰਿਲੇਟਡ। ਭਾਵ ਜਿਵੇਂ ਆਪਣੇ ਭਾਰਤ ਦੇ ਵਿੱਚ ਅਲੱਗ-ਅਲੱਗ ਸੱਭਿਆਚਾਰਾਂ ਦੇ ਲੋਕ ਰਹਿੰਦੇ ਆ, ਤਾਂ ਆਪਾਂ ਨੂੰ ਸਭ ਦੇ ਸੱਭਿਆਚਾਰ ਤੇ ਉਹਨਾਂ ਦੇ ਵਿਰਸੇ ਦਾ, ਉਹਨਾਂ ਦੀ ਸੰਸਕ੍ਰਿਤੀ ਦਾ ਜਿਹੜਾ ਸਨਮਾਨ ਕਰਨਾ ਚਾਹੀਦਾ। ਆਰਟੀਕਲ ਇਕਵੰਜਾ ਏ ਜੀ ਰਾਜੇ। ਜੀ ਦੇ ਵਿੱਚ ਜੀ ਫਾਰ ਗ੍ਰੀਨਰੀ, ਭਾਵ ਸਾਨੂੰ ਜਿਹੜੀ ਕੁਦਰਤ ਆ ਉਹਦੇ ਨਾਲ ਧਿਆਨ ਰੱਖਣਾ ਚਾਹੀਦਾ, ਜਿਵੇਂ ਜੰਗਲਾਂ, ਝੀਲਾਂ, ਨਦੀਆਂ, ਜੰਗਲੀ ਜੀਵਨ ਤੇ ਕੁਦਰਤੀ ਵਾਤਾਵਰਨ ਦੀ ਰੱਖਿਆ ਕਰਨੀ ਚਾਹੀਦੀ ਹੈ। ਜੀ ਤੋਂ ਗ੍ਰੀਨਰੀ, ਇਹ ਗ੍ਰੀਨਰੀ ਸਾਰੀ ਕੁਦਰਤੀ ਚੀਜ਼ਾਂ ਦੀ ਰੱਖਿਆ ਕਰਨੀ ਚਾਹੀਦੀ ਹੈ, ਜੀਵ ਜੰਤੂਆਂ ਪ੍ਰਤੀ ਦਇਆ ਕਰਨੀ ਚਾਹੀਦੀ ਆ। ਫਿਰ ਰਾਜੇ ਇਕਵੰਜਾ ਦਾ ਏ ਐਚ, ਐਚ ਤੇ ਕੀ ਆਊਗਾ ਰਾਜੇ? ਵੀ ਸਾਨੂੰ ਜਿਹੜਾ ਆਪਦਾ ਜਿਹੜਾ ਵਿਗਿਆਨਿਕ ਸੁਭਾਅ ਹੈਗਾ, ਉਹਦੀ ਭਾਵਨਾ ਵਿਕਸਿਤ ਕਰਨੀ ਚਾਹੀਦੀ ਹੈ। ਭਾਵ ਰੂੜੀਵਾਦੀ ਪ੍ਰਥਾਵਾਂ ਜਿਹੜੀਆਂ, ਉਹਨਾਂ ਨੂੰ ਤਿਆਗ ਕਰ ਦੇਣਾ ਚਾਹੀਦਾ ਤੇ ਹਰੇਕ ਚੀਜ਼ ਨੂੰ ਜਿਹੜਾ ਤਰਕ ਦੇ ਆਧਾਰ ਤੇ ਸੋਚਣਾ ਚਾਹੀਦਾ। ਆਰਟੀਕਲ ਇਕਵੰਜਾ ਏ ਦਾ ਆਈ ਹੈ ਰਾਜੇ। ਆਈ ਦੇ ਵਿੱਚ ਕੀ ਆ? ਸਾਨੂੰ ਜਿਹੜੀ ਜਨਤਕ ਸੰਪਤੀ ਹੁੰਦੀ ਹੈ, ਜਿਵੇਂ ਬੱਸ ਸਟੈਂਡ ਹੋ ਗਏ, ਰੇਲਵੇ ਸਟੇਸ਼ਨ ਹੋ ਗਏ, ਪਬਲਿਕ ਪਾਰਕ ਹੋ ਗਏ, ਵੀ ਇਸ ਤਰ੍ਹਾਂ ਦੀਆਂ ਸਾਰੀਆਂ ਜਗ੍ਹਾ ਜਿਹੜੀਆਂ ਜਨਤਕ ਹੁੰਦੀਆਂ, ਉਹਨਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਭਾਵ ਕੂੜਾ ਖੁੱਲ੍ਹੇ ਦੇ ਵਿੱਚ ਨਹੀਂ ਸੁੱਟਣਾ ਚਾਹੀਦਾ ਜਾਂ ਜਿਹੜੇ ਉੱਥੇ ਟੋਇਲਟ ਵਗੈਰਾ ਬਣੇ ਹੁੰਦੇ, ਉਹਨਾਂ ਨੂੰ ਯੂਜ਼ ਕਰਨਾ ਚਾਹੀਦਾ ਤੇ ਜਿਹੜੀ ਹਿੰਸਾ ਉਹਦਾ ਤਿਆਗ ਕਰਨਾ ਚਾਹੀਦਾ। ਆਰਟੀਕਲ ਇਕਵੰਜਾ ਏ ਦਾ ਜੇ ਹੈ ਰਾਜੇ। ਜੇ ਦੇ ਵਿੱਚ ਜਿਹੜੀਆਂ ਸਾਨੂੰ ਰਾਸ਼ਟਰ ਦੇ ਗੌਰਵ ਦੇ ਵੱਲ ਵੀ ਵਧਾਉਣ ਵਾਸਤੇ ਯਤਨ ਕਰਨੇ ਚਾਹੀਦੇ ਆ, ਵਿਅਕਤੀਗਤ ਤੇ ਸਮੂਹਿਕ ਗਤੀਵਿਧੀਆਂ, ਯਾਨੀ ਕਿ ਵਿਅਕਤੀਗਤ ਤੌਰ ਤੇ ਵੀ, ਸਮੂਹਿਕ ਤੌਰ ਤੇ ਵੀ ਅਜਿਹੇ ਕਾਰਜ ਕਰਨੇ ਚਾਹੀਦੇ ਆ ਜਿਨ੍ਹਾਂ ਨਾਲ ਜਿਹੜਾ ਸਾਡੇ ਰਾਸ਼ਟਰ ਦਾ ਜਿਹੜਾ ਗੌਰਵ ਆ ਉਹ ਵਧੇ। ਜਿਵੇਂ ਮੈਂ ਤੁਹਾਨੂੰ ਇਹਦੇ ਵਿੱਚ ਦੱਸਿਆ ਸੀ ਵੀ ਕੋਈ ਪੜ੍ਹਾਈ ਦੇ ਖੇਤਰ ਦੇ ਵਿੱਚ ਮੈਡਲ ਲੈ ਕੇ ਆਉਂਦਾ, ਕੋਈ ਖੇਡਾਂ ਦੇ ਖੇਤਰ ਦੇ ਵਿੱਚ, ਜਿਵੇਂ ਨੀਰਜ ਚੋਪੜਾ ਨੇ ਹੁਣ ਉਹ ਖੇਡਾਂ ਦੇ ਵਿੱਚ ਗੋਲਡ ਮੈਡਲਿਸਟ ਹੋਏ ਸੀ, ਉਵੇਂ ਉਸ ਤਰ੍ਹਾਂ ਹੋ ਜਾਂਦਾ। ਜਾਂ ਜੀ ਟਵੰਟੀ ਜਿਹੜਾ ਸੰਮੇਲਨ ਹੋਇਆ ਸੀਗਾ, ਆਪਣੇ ਭਾਰਤ ਦੇ ਗੌਰਵ ਨੂੰ ਉਹਦੇ ਵਿੱਚ ਵੀ ਵਧਾਇਆ ਗਿਆ, ਕਿਉਂਕਿ ਭਾਰਤ ਵਿੱਚ ਪਹਿਲੀ ਵਾਰ ਹੋਇਆ ਸੀ ਰਾਜੇ ਜੀ ਟਵੰਟੀ ਸੰਮੇਲਨ, ਜਿਹੜਾ ਦਿੱਲੀ ਦੇ ਵਿੱਚ ਹੋਇਆ ਸੀਗਾ। ਤੇ ਇਸ ਤਰ੍ਹਾਂ ਉਹ ਕਾਰਜ ਕਰਨੇ ਚਾਹੀਦੇ ਜਿਨ੍ਹਾਂ ਦੇ ਨਾਲ ਜਿਹੜਾ ਰਾਸ਼ਟਰ ਦਾ ਗੌਰਵ ਵਧੇ। ਫਿਰ ਲਾਸਟ ਫੰਡਾਮੈਂਟਲ ਡਿਊਟੀ ਹੈ ਰਾਜੇ, ਆਰਟੀਕਲ ਇਕਵੰਜਾ ਏ ਦਾ ਕੇ ਹੈਗਾ, ਜਿਹੜਾ ਕਿ ਛਿਆਸੀ ਅਮੈਂਡਮੈਂਟ ਦੋ ਹਜ਼ਾਰ ਦੋ ਦੇ ਤਹਿਤ ਜੋੜਿਆ ਗਿਆ। ਇਹਦੇ ਤਹਿਤ ਕੀ ਕੀਤਾ ਗਿਆ ਰਾਜੇ? ਫੰਡਾਮੈਂਟਲ ਰਾਈਟ ਜੋੜਿਆ ਗਿਆ, ਇੱਕੀ ਏ ਬਣਾਇਆ ਗਿਆ, ਜਿਹਦੇ ਵਿੱਚ ਇਹ ਅਧਿਕਾਰ ਦਿੱਤਾ ਗਿਆ ਕਿ ਸਾਨੂੰ ਸਿੱਖਿਆ ਮਿਲੂਗੀ ਚੌਦਾਂ ਸਾਲ ਤੱਕ ਦੇ ਨੂੰ ਉਮਰ ਦੇ ਤੱਕ ਦੇ ਬੱਚਿਆਂ ਨੂੰ। ਤੇ ਜਿਹੜੀ ਇਸੇ ਸੋਧ ਦੇ ਤਹਿਤ ਜਿਹੜਾ ਆਰਟੀਕਲ ਜੋੜਿਆ ਗਿਆ ਰਾਜੇ, ਉਹਦੇ ਤਹਿਤ ਇਹ ਮਾਤਾ ਪਿਤਾ ਨੂੰ ਜ਼ਿੰਮੇਵਾਰੀ ਦਿੱਤੀ ਕਿ ਉਹਨਾਂ ਨੇ ਅਜਿਹੇ ਅਵਸਰ ਪ੍ਰਦਾਨ ਕਰਨੇ ਆ ਜਿਨ੍ਹਾਂ ਨਾਲ ਉਹਨਾਂ ਦੇ ਬੱਚਿਆਂ ਨੂੰ ਜਿਹੜੀ ਸਿੱਖਿਆ ਪ੍ਰਾਪਤ ਹੋ ਸਕੇ। ਤਾਂ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ ਆਪਾਂ ਪੜਾਂਗੇ ਆਪਣੇ ਕਨਸਟੀਟਿਊਸ਼ਨ ਦਾ ਜਿਹੜਾ ਅਗਲਾ ਪਾਰਟ ਹੈ ਦਾ ਯੂਨੀਅਨ, ਉਹਨੂੰ ਕਵਰ ਕਰਾਂਗੇ, ਜਿਹੜਾ ਕਿ ਆਰਟੀਕਲ ਬਵੰਜਾ ਤੋਂ ਲੈ ਕੇ ਇੱਕ ਸੌ ਇਕਵੰਜਾ ਤੱਕ ਫੈਲਿਆ ਹੋਇਆ। ਉਹਦੇ ਵਿੱਚ ਆਪਾਂ ਅਲੱਗ-ਅਲੱਗ ਜਿਵੇਂ ਆਉਣਗੇ, ਜਿਹੜਾ ਸਟੇਟ ਲੈਵਲ ਤੇ, ਸੈਂਟਰ ਲੈਵਲ ਤੇ, ਉਹ ਸਾਰਾ ਆਪਾਂ ਕਵਰ ਕਰਾਂਗੇ, ਜਿਵੇਂ ਰਾਸ਼ਟਰਪਤੀ, ਉਪ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਉਹਦੀ ਮੰਤਰੀ ਪਰਿਸ਼ਦ, ਅਟਾਰਨੀ ਜਨਰਲ ਆਫ ਇੰਡੀਆ। ਇਹਨਾਂ ਨੂੰ ਆਪਾਂ ਸਟੈਪ ਬਾय ਸਟੈਪ ਜਿਹੜਾ ਸਾਰੀਆਂ ਟੌਪਿਕ ਆ ਉਹਨਾਂ ਨੂੰ ਕਵਰ ਕਰਾਂਗੇ। ਤਾਂ ਮਿਲਦੇ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਆ ਫੰਡਾਮੈਂਟਲ ਡਿਊਟੀਆਂ ਵਾਲੀ ਕਲਾਸ ਹੈ ਜਿਹੜੀ ਉਹ ਪਸੰਦ ਆਈ ਹੋਊਗੀ, ਸਮਝ ਆਈ ਹੋਊਗੀ ਪ੍ਰੋਪਰ। ਤੇ ਜੇ ਰਾਜੇ ਜੇ ਕਲਾਸ ਵਧੀਆ ਲੱਗਦੀ ਹੁੰਦੀ ਹੈ ਤੁਹਾਨੂੰ, ਕੰਟੈਂਟ ਵਧੀਆ ਲੱਗਦਾ, ਸਮਝ ਪ੍ਰੋਪਰ ਆਉਂਦੀ ਹੈ, ਤਾਂ ਕਲਾਸ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਲਿੰਕ ਨੂੰ ਅੱਗੇ ਸ਼ੇਅਰ ਕਰਿਆ ਕਰੋ ਤਾਂ ਜੋ ਹੋਰ ਬੱਚਿਆਂ ਨੂੰ ਵੀ ਇਸ ਚੈਨਲ ਬਾਰੇ ਪਤਾ ਲੱਗ ਸਕੇ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਹਾਂ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ। Thank you.